ਰੱਖਿਆ ਵੀ ਹੋਇਆ ਨਾਲੇ ਹਜੇ ਤੱਕ ਦਮ, ਸੱਤ ਸਾਲ ਹੋ ਗਏ। ਤੂੰ ਰੱਖ ਕੇ ਦਿਖਾ। ਤੇਰੀ ਤਾਂ ਲੋਕਾਂ ਨੇ ਸ਼ਰੇਆਮ ਨੰਗੀ ਦੀ ਵੀਡੀਓ ਵਾਇਰਲ ਕਰਤੀ, ਤੇਰੇ ਤੋਂ ਤਾਂ ਨਹੀਂ ਕੁਛ ਪੱਟ ਹੋਇਆ। ਪੱਟੇਂਗੀ ਕਿਵੇਂ? ਕਿਉਂਕਿ ਤੂੰ ਆਪ ਕਣੀ ਸੀਗੀ, ਤੂੰ ਆਪ ਵੀਡੀਓ ਬਣਾ ਕੇ ਲੋਕਾਂ ਨੂੰ ਭੇਜੀਆਂ। ਜੇ ਬੰਦਾ ਆਪ ਜੱਜਦਾ ਹੋਊਗਾ, ਉਹੀ ਸਟੈਂਡ ਲਊਗਾ ਆਪਦੇ ਲਈ, ਤੇਰੇ ਵਾਂਗੂ ਨਹੀਂ। ਤੂੰ ਬਸ ਲੋਕਾਂ ਨੂੰ ਕੁੱਤੇ ਵਾਂਗ ਭੌਂਕਣ ਜੋਗੀ ਐ।
ਭੈਣ ਜੋ ਅੰਨੇ ਵਾ ਇੱਕ ਪਾਸੇ ਹੋ ਜਾਂਦੀਆਂ ਵੀ ਘੱਟੋ, ਪਰ ਮਾੜੀ ਮੋਟੀ ਤੁਸੀਂ ਅਕਲ ਨੂੰ ਹੱਥ ਮਾਰਿਆ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਥੋੜੇ ਦਿਨ ਪਹਿਲਾਂ Aman ramgharia ਦੀ ਇੱਕ ਵੀਡੀਓ ਵਾਇਰਲ ਹੋਈ ਸੀ ਤੇ ਲੋਕਾਂ ਨੇ ਉਸ ਦੇ ਕਾਫੀ ਜ਼ਿਆਦਾ ਟਰੋਲ ਬਣਾਏ ਅਤੇ ਉਸਨੇ ਉਹਨਾਂ ਦਾ ਕੋਈ ਵੀ ਰਿਪਲਾਈ ਨਹੀਂ ਸੀ ਕੀਤਾ, ਪਰ ਲਾਸਟ ਦੇ ਵਿੱਚ ਉਸ ਨੂੰ ਇੱਕ ਰਿਪਲਾਈ ਕਰਨਾ ਹੀ ਪਿਆ ਅਤੇ ਸਾਰੀ ਸਫਾਈ ਦੇਣੀ ਪਈ। ਉਸਨੇ ਦੱਸਿਆ ਕਿ ਇਹ ਵੀਡੀਓ ਦੋ ਹਜ਼ਾਰ ਬਾਈ ਦੀ ਹੈ ਤੇ ਮੈਂ ਕਿਸੇ ਤੇ ਟਰਸਟ ਜ਼ਿਆਦਾ ਕੀਤਾ ਸੀ ਤਾਂ ਉਸ ਨੂੰ ਮੈਂ ਇਹ ਵੀਡੀਓਜ਼ ਦਿੱਤੀਆਂ ਸੀ, ਤਾਂ ਉਸਨੇ ਉਸ ਤੋਂ ਬਾਅਦ ਲੀਕ ਕਰ ਦਿੱਤੀਆਂ। ਤੇ ਦੋਸਤੋ, ਉਸਨੇ ਇਹੀ ਕਿਹਾ ਕਿ ਮੇਰੀਆਂ ਵੀਡੀਓਜ਼ ਹੁਣ ਵਾਇਰਲ ਨਾ ਕਰੋ ਤੇ ਮੈਨੂੰ ਮਾਫ ਕਰੋ। ਤੇ ਐਵੇਂ ਹੀ ਦੋਸਤੋ, ਇੱਕ ਕੁੜੀ ਨੇ ਕਾਫੀ ਵੱਡਾ ਰਿਪਲਾਈ ਕੀਤਾ ਸੀ Aman ramgharia ਨੂੰ, ਜੋ ਕਿ ਤੁਸੀਂ ਦੇਖਿਆ ਹੀ ਹੋਵੇਗਾ। ਤੇ ਦੋਸਤੋ, ਤੁਹਾਡਾ ਕੀ ਕਹਿਣਾ ਇਸ ਦੇ ਬਾਰੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਐਵੇਂ ਹੀ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਅਸੀਂ ਨਵੇਂ-ਨਵੇਂ ਕੰਟੈਂਟ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ।